ਅੱਜ ਦੀ ਇਹ ਕਹਾਣੀ ਕੋਈ ਕਹਾਣੀ ਨਹੀਂ, ਇੱਕ ਲੇਖਕ ਦੀ ਹੱਡ ਬੀਤੀ ਹੈ। ਅੱਜ ਤੋਂ ਕਈ ਸਾਲ ਪਹਿਲਾਂ ਉਸ ਲੇਖਕ ਨੇ ਇੱਕ ਰਸਾਲੇ ਦੇ ਵਿੱਚ ਆਪਣੀ ਹੱਡ ਬੀਤੀ ਲਿਖੀ, ਜੋ ਕਿ ਰਵਾ ਦੇਣ ਵਾਲੀ ਹੈ। ਉਸ ਲੇਖਕ ਦਾ ਨਾਮ ਤਾਂ ਮੈਨੂੰ ਯਾਦ ਨਹੀਂ, ਪਰ ਉਸ ਦੀ ਲਿਖੀ ਇੱਕ ਇੱਕ ਗੱਲ ਮੈਨੂੰ ਚੰਗੀ ਤਰ੍ਹਾਂ ਯਾਦ ਹੈ। ਉਹ ਘਟਨਾ ਮੈਂ ਇਸ ਵੀਡੀਓ ਦੁਆਰਾ ਸਭ ਦੇ ਨਾਲ ਸਾਂਝੀ ਕਰਨ ਜਾ ਰਿਹਾ ਹਾਂ। ਉਹ ਲਿਖਦਾ ਹੈ ਕਿ ਬਚਪਨ ਤੋਂ ਹੀ ਮੈਨੂੰ ਆਪਣੀ ਮਾਂ ਦੇ ਚਿਹਰੇ ਦੇ ਨਾਲ ਬੜੀ ਨਫ਼ਰਤ ਸੀ। ਮੈਂ ਆਪਣੀ ਮਾਂ ਨੂੰ ਵਾਰ-ਵਾਰ ਆਖਦਾ ਸਾਂ ਕਿ ਮਾਂ, ਤੂੰ ਮੇਰੇ ਸਾਹਮਣੇ ਨਾ ਆਇਆ ਕਰ, ਤੇਰੀ ਬਦਸੂਰਤ ਜਿਹੀ ਸ਼ਕਲ ਮੈਨੂੰ ਚੰਗੀ ਨਹੀਂ ਲੱਗਦੀ, ਕਿਉਂ ਤੂੰ ਵਾਰ-ਵਾਰ ਮੇਰੇ ਸਾਹਮਣੇ ਆਉਂਦੀ ਹੈ? ਕਿਉਂਕਿ ਉਸ ਦੀ ਮਾਂ ਦੀ ਇੱਕ ਅੱਖ ਕਾਣੀ ਸੀ। ਇੱਕ ਅੱਖ ਕਾਣੀ ਹੋਣ ਕਰਕੇ ਉਸ ਦਾ ਚਿਹਰਾ ਬਦਸੂਰਤ ਲੱਗਦਾ ਸੀ। ਉਹ ਲਿਖਦਾ ਹੈ ਕਿ ਜਦੋਂ ਮੈਂ ਸਕੂਲ ਦੇ ਵਿੱਚ ਪੜ੍ਹਨੇ ਪਿਆ ਤਾਂ ਮੈਂ ਇਹ ਸੋਚ ਕੇ ਖੁਸ਼ ਹੋਇਆ ਕਿ ਘੱਟ ਤੋਂ ਘੱਟ ਸਕੂਲ ਦੇ ਸਮੇਂ ਦੇ ਵਿੱਚ ਹੀ ਮੈਨੂੰ ਵਾਰ-ਵਾਰ ਆਪਣੀ ਮਾਂ ਦਾ ਚਿਹਰਾ ਨਾ ਵੇਖਣਾ ਪਵੇਗਾ। ਪਰ ਜਦੋਂ ਕਿਤੇ ਮੇਰੀ ਮਾਂ ਨੇ ਸਕੂਲ ਦੇ ਵਿੱਚ ਆ ਜਾਣਾ ਤਾਂ ਮੈਂ ਘਰ ਜਾ ਕੇ ਵੀ ਆਪਣੀ ਮਾਂ ਦੇ ਨਾਲ ਬੜਾ ਲੜਨਾ ਕਿ ਮੈਂ ਤੈਨੂੰ ਆਖਿਆ ਤੂੰ ਮੇਰੇ ਸਕੂਲ ਨਾ ਆਇਆ ਕਰ ਮਾਂ, ਮੇਰੇ ਦੋਸਤ ਮੇਰੇ ਤੇ ਹੱਸਦੇ ਆ, ਮੈਨੂੰ ਮਖੌਲ ਕਰਦੇ ਆ ਕਿ ਉਹ ਵੇਖ, ਇਸ ਦੀ ਇੱਕ ਅੱਖ ਵਾਲੀ ਮਾਂ ਆ ਗਈ ਹੈ, ਇਸ ਕਰਕੇ ਮੈਨੂੰ ਤੇਰੇ ਚਿਹਰੇ ਤੋਂ ਬੜੀ ਨਫ਼ਰਤ ਹੈ, ਤੂੰ ਆਪਣਾ ਚਿਹਰਾ ਲੈ ਕੇ ਮੇਰੇ ਸਾਹਮਣੇ ਨਾ ਆਇਆ ਕਰ। ਤਾਂ ਉਹ ਲੇਖਕ ਲਿਖਦਾ ਕਿ ਮੇਰੀਆਂ ਇੱਦਾਂ ਦੀਆਂ ਕੌੜੀਆਂ ਫਿੱਕੀਆਂ ਗੱਲਾਂ ਸੁਣ ਕੇ ਵੀ ਮੇਰੀ ਮਾਂ ਨੇ ਚੁੱਪ ਕੀਤੀ ਰਹਿਣਾ। ਉਸ ਨੇ ਕਦੀ ਮੇਰੀ ਕਿਸੇ ਗੱਲ ਦਾ ਗੁੱਸਾ ਨਹੀਂ ਸੀ ਕੀਤਾ ਤੇ ਜਿਸ ਤਰ੍ਹਾਂ ਮੈਂ ਆਖਣਾ ਮੇਰੀ ਮਾਂ ਨੇ ਉਸੇ ਤਰ੍ਹਾਂ ਕਰਨਾ।
ਫਿਰ ਹੌਲੀ ਹੌਲੀ ਸਮਾਂ ਆਪਣੀ ਚਾਲ ਬੀਤਦਾ ਗਿਆ। ਹੁਣ ਬਚਪਨ ਗੁਜ਼ਰ ਚੁੱਕਾ ਹੈ, ਜਵਾਨੀ ਆ ਗਈ ਹੈ। ਉਸ ਦੇ ਨਾਲ ਨਾਲ ਮੇਰੀ ਪੜ੍ਹਾਈ ਵੀ ਪੂਰੀ ਹੋਈ ਹੈ। ਪਰ ਜੇ ਕੁਝ ਨਹੀਂ ਬਦਲਿਆ ਤਾਂ ਉਹ ਹੈ ਮੇਰੇ ਦਿਲ ਦੇ ਵਿੱਚ ਆਪਣੀ ਮਾਂ ਦੇ ਚਿਹਰੇ ਦੇ ਪ੍ਰਤੀ ਨਫ਼ਰਤ। ਮੈਨੂੰ ਅੱਜ ਵੀ ਉਹ ਚਿਹਰਾ ਚੰਗਾ ਨਹੀਂ ਲੱਗਦਾ। ਮੈਂ ਪੜ੍ਹਾਈ ਪੂਰੀ ਹੋਣ ਤੋਂ ਬਾਅਦ ਨੌਕਰੀ ਵਾਸਤੇ ਅਪਲਾਈ ਕੀਤਾ ਅਤੇ ਮੇਰੀ ਨੌਕਰੀ ਮੇਰੇ ਪਿੰਡ ਤੋਂ ਬਹੁਤ ਜ਼ਿਆਦਾ ਦੂਰ ਇੱਕ ਸ਼ਹਿਰ ਦੇ ਵਿੱਚ ਲੱਗੀ ਹੈ। ਮੈਂ ਬਹੁਤ ਖੁਸ਼ ਹੋਇਆ ਕਿ ਹੁਣ ਮੈਂ ਆਪਣੇ ਪਿੰਡ ਤੋਂ ਬਹੁਤ ਦੂਰ ਚਲਾ ਜਾਵਾਂਗਾ, ਜਿਹੜਾ ਮੈਨੂੰ ਆਪਣੀ ਮਾਤਾ ਦਾ ਵਾਰ-ਵਾਰ ਚਿਹਰਾ ਵੇਖਣਾ ਪੈਂਦਾ ਹੈ, ਉਹ ਮੈਨੂੰ ਕਦੇ ਵੇਖਣਾ ਨਾ ਪਵੇਗਾ। ਇੱਕ ਵਾਰ ਮੈਂ ਚਲਿਆ ਗਿਆ, ਫਿਰ ਆਪਣੀ ਮਾਤਾ ਦੇ ਸਾਹਮਣੇ, ਆਪਣੀ ਮਾਂ ਦੇ ਸਾਹਮਣੇ ਦੁਬਾਰਾ ਨਹੀਂ ਆਵਾਂਗਾ। ਇੱਦਾਂ ਦੀਆਂ ਉਹ ਵਿਚਾਰਾਂ ਸੋਚਦਾ ਲੇਖਕ ਲਿਖਦਾ ਹੈ ਕਿ ਮੈਂ ਨੌਕਰੀ ਕਰਨ ਵਾਸਤੇ ਆਪਣੇ ਪਿੰਡ ਤੋਂ ਬਹੁਤ ਦੂਰ ਚਲਿਆ ਗਿਆ। ਫਿਰ ਮੈਂ ਕਦੇ ਵਾਪਸ ਪਰਤ ਕੇ ਆਪਣੀ ਮਾਂ ਵੱਲ ਨਹੀਂ ਵੇਖਿਆ। ਇੱਥੋਂ ਤੱਕ ਲਿਖਦਾ ਹੈ ਕਿ ਨੌਕਰੀ ਕਰਦਿਆਂ ਕਰਦਿਆਂ ਮੈਂ ਵਿਆਹ ਵੀ ਉੱਥੇ ਹੀ ਕਰਵਾ ਲਿਆ ਅਤੇ ਆਪਣਾ ਘਰ ਮੁੱਲ ਲੈ ਕਰਕੇ ਮੈਂ ਆਪਣੀ ਵਸੋਂ ਵੀ ਉੱਥੇ ਕੀਤੀ। ਮੈਂ ਆਪਣੀ ਮਾਂ ਨੂੰ ਆਪਣੇ ਵਿਆਹ ਦੇ ਬਾਰੇ ਵੀ ਨਹੀਂ ਦੱਸਿਆ। ਮੈਂ ਇਹੋ ਸੋਚਦਾ ਰਿਹਾ ਕਿ ਮੇਰੇ ਨਵੇਂ ਬਣੇ ਰਿਸ਼ਤੇਦਾਰ ਮੈਨੂੰ ਕੀ ਆਖਣਗੇ ਕਿ ਆਹ ਇਸ ਦੀ ਮਾਂ ਕਿਸ ਤਰ੍ਹਾਂ ਦੀ ਹੈ, ਇਹ ਤੇ ਬਦਸੂਰਤ ਹੈ, ਇਸ ਦੀ ਤੇ ਇੱਕ ਅੱਖ ਹੀ ਹੈ ਨਹੀਂ। ਇਸ ਕਰਕੇ ਉਹ ਲਿਖਦਾ ਹੈ, ਮੈਂ ਆਪਣੀ ਮਾਂ ਨੂੰ ਆਪਣੇ ਵਿਆਹ ਬਾਰੇ ਵੀ ਨਹੀਂ ਦੱਸਿਆ। ਮੈਂ ਆਪਣੀ ਮਾਂ ਨੂੰ ਆਪਣਾ ਕੋਈ ਐਡਰੈਸ ਨਹੀਂ ਦੱਸਿਆ, ਕੋਈ ਪਤਾ ਨਹੀਂ ਦੱਸਿਆ ਕਿ ਕਿਤੇ ਮੇਰੀ ਮਾਂ ਮੇਰੇ ਕੋਲ ਫੇਰ ਨਾ ਆ ਜਾਵੇ। ਉਹ ਲਿਖਦਾ ਹੈ, ਕਾਫੀ ਸਮਾਂ ਬੀਤ ਚੁੱਕਾ ਏ, ਮੇਰੇ ਬੱਚੇ ਵੀ ਹੋ ਚੁੱਕੇ ਨੇ, ਸਕੂਲ ਦੇ ਵਿੱਚ ਪੜ੍ਹਦੇ ਨੇ, ਪਰ ਮੈਂ ਕਦੇ ਵੀ ਵਾਪਸ ਪਰਤ ਕੇ ਆਪਣੀ ਮਾਂ ਦੇ ਕੋਲ ਨਹੀਂ ਗਿਆ। ਆਪਣੀ ਮਾਂ ਨੂੰ ਮੈਂ ਕੋਈ ਦੁੱਖ ਸੁੱਖ ਨਹੀਂ ਪੁੱਛਿਆ।
ਉਹ ਲਿਖਦਾ ਹੈ, ਇੱਕ ਦਿਨ ਕਿਸੇ ਕੰਮ ਦੇ ਸਿਲਸਿਲੇ ਦੇ ਵਿੱਚ ਮੇਰਾ ਦੋਸਤ ਜੋ ਕਿ ਮੇਰੇ ਕੋਲੋਂ ਮੇਰੇ ਪਿੰਡ ਦੇ ਵਿੱਚ ਆਇਆ ਤੇ ਉਸ ਮੇਰੇ ਦੋਸਤ ਦੇ ਕੋਲੋਂ ਮੇਰੀ ਮਾਤਾ ਨੇ ਮੇਰੇ ਬਾਰੇ ਪੁੱਛਿਆ, ਤਾਂ ਮੇਰੇ ਦੋਸਤ ਨੇ ਦੱਸਿਆ ਕਿ ਉਹ ਠੀਕ ਠਾਕ ਹੈ, ਉਸਨੇ ਵਿਆਹ ਵੀ ਕਰਵਾ ਲਿਆ ਹੈ ਤੇ ਹੁਣ ਤੇਰੇ ਪੁੱਤਰ ਦੇ ਅੱਗੇ ਦੋ ਬੱਚੇ ਹੋ ਚੁੱਕੇ ਨੇ। ਦੱਸਦੇ ਹਨ ਕਿ ਮਾਂ ਮੇਰੀ ਖੁਸ਼ ਤੇ ਬਹੁਤ ਹੋਈ ਤੇ ਨਾਲ ਹੀ ਅੱਖਾਂ ਦੇ ਵਿੱਚ ਹੰਝੂ ਵੀ ਆ ਗਏ ਨੇ ਕਿ ਮੇਰੇ ਪੁੱਤਰ ਨੇ ਵਿਆਹ ਕਰਵਾਇਆ, ਪਾਣੀ ਤਾਂ ਮੈਂ ਵਾਰਿਆ ਹੀ ਨਹੀਂ, ਮੇਰੇ ਚਾਅ ਉਸ ਤਰ੍ਹਾਂ ਦੇ ਉਸ ਤਰ੍ਹਾਂ ਹੀ ਰਹਿ ਗਏ। ਚਲੋ ਫੇਰ ਵੀ ਮੇਰੇ ਪੁੱਤਰ ਨੂੰ ਤੂੰ ਸੁਨੇਹਾ ਦੇਵੀਂ। ਇਹ ਗੱਲ ਮੇਰੇ ਦੋਸਤ ਨੂੰ ਮੇਰੀ ਮਾਂ ਆਖ ਰਹੀ ਹੈ ਕਿ ਤੂੰ ਜਿੱਥੇ ਵੀ ਵਸਦਾ ਹੈ ਖੁਸ਼ ਰਵੇਂ, ਪਰਮਾਤਮਾ ਤੈਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਤਾਂ ਉਸ ਮੇਰੇ ਦੋਸਤ ਨੇ ਉਹ ਸਾਰੀ ਗੱਲ ਮੈਨੂੰ ਦੱਸੀ ਆ ਕੇ, ਤਾਂ ਮੈਂ ਫਿਰ ਇਸ ਗੱਲ ਦਾ ਸ਼ੁਕਰ ਕੀਤਾ ਕਿ ਕਿਤੇ ਮੇਰਾ ਦੋਸਤ ਮੇਰੀ ਮਾਂ ਨੂੰ ਨਾਲ ਤੇ ਨਹੀਂ ਲੈ ਕਰਕੇ ਆਇਆ। ਮੇਰੇ ਮਨ ਦੇ ਵਿੱਚ ਉਹਨਾਂ ਗੱਲਾਂ ਦਾ ਕੋਈ ਅਸਰ ਨਾ ਹੋਇਆ। ਮੈਂ ਹਮੇਸ਼ਾ ਆਪਣੀ ਮਾਂ ਤੋਂ ਦੂਰੀ ਹੀ ਬਣਾ ਕੇ ਰੱਖਣਾ ਚਾਹੁੰਦਾ ਸੀ। ਪਰ ਇੱਕ ਦਿਨ ਐਸਾ ਹੋਇਆ ਕਿ ਮੇਰੀ ਮਾਂ, ਜਿਸ ਨੇ ਕਿਸੇ ਨਾ ਕਿਸੇ ਢੰਗ ਦੇ ਨਾਲ ਮੇਰਾ ਪਤਾ ਲੱਭ ਲਿਆ ਸੀ, ਉਹ ਪੁੱਛਦੀ ਪੁਛਾਉਂਦੀ ਹੁਣ ਬੁੱਢੜੀ ਹੋ ਚੁੱਕੀ ਹੈ, ਮੇਰੇ ਘਰ ਦੇ ਵਿੱਚ ਆ ਗਈ ਹੈ। ਜਿਸ ਵੇਲੇ ਮੇਰੀ ਮਾਂ ਮੇਰੇ ਘਰ ਦੇ ਵਿੱਚ ਆਈ, ਘਰ ਦੇ ਵਿੱਚ ਮੈਂ ਨਹੀਂ ਸਾਂ, ਮੇਰੀ ਪਤਨੀ ਤੇ ਮੇਰੇ ਬੱਚੇ ਸਨ, ਜਿਨ੍ਹਾਂ ਨੂੰ ਮੈਂ ਕਦੇ ਆਪਣੀ ਮਾਂ ਦੇ ਬਾਰੇ ਦੱਸਿਆ ਹੀ ਨਹੀਂ ਸੀ। ਮੈਂ ਤੇ ਆਪਣੀ ਪਤਨੀ ਨੂੰ ਇਹੋ ਹੀ ਦੱਸਿਆ ਕਿ ਮੈਂ ਬਹੁਤ ਛੋਟਾ ਸਾਂ ਜਦੋਂ ਦੀ ਮੇਰੀ ਮਾਂ ਚੜ੍ਹਾਈ ਕਰ ਗਈ, ਮੇਰੀ ਮਾਂ ਮਰ ਗਈ ਹੈ ਤੇ ਮੇਰੀ ਇਸ ਦੁਨੀਆ 'ਤੇ ਮਾਂ ਹੁਣ ਜਿਉਂਦੀ ਨਹੀਂ। ਇਸ ਕਰਕੇ ਜਦੋਂ ਮੇਰੀ ਮਾਂ ਨੇ ਮੇਰਾ ਬੂਹਾ ਖੜਕਾਇਆ ਤਾਂ ਮੇਰੇ ਬੱਚਿਆਂ ਨੇ ਦਰਵਾਜ਼ਾ ਖੋਲ੍ਹਿਆ।
ਮੇਰੀ ਮਾਂ ਨੇ ਮੇਰੇ ਬੱਚਿਆਂ ਨੂੰ ਵੇਖਿਆ, ਉਸ ਦੀਆਂ ਬੁੱਢੜੀਆਂ ਅੱਖਾਂ ਖੁਸ਼ੀ ਦੀ ਚਮਕ ਦੇ ਨਾਲ ਭਰੀਆਂ। ਘੁੱਟ ਕੇ ਆਪਣੀ ਪੋਤਰੀ ਤੇ ਪੋਤਰੇ ਨੂੰ ਉਸਨੇ ਗਲ ਦੇ ਨਾਲ ਲਾਇਆ। ਪਰ ਉਹਨਾਂ ਨੂੰ ਮੇਰੀ ਮਾਂ ਦੇ ਬਾਰੇ ਕੁਝ ਪਤਾ ਹੀ ਨਹੀਂ ਸੀ। ਇਸ ਕਰਕੇ ਮੇਰੇ ਬੱਚੇ ਡਰਦੇ ਉਸ ਦੇ ਕੋਲ ਨਹੀਂ ਜਾਂਦੇ। ਉਹ ਭੱਜ ਕੇ ਅੰਦਰ ਨੂੰ ਆਏ ਕਿ ਪਤਾ ਨਹੀਂ ਬਾਹਰ ਕਿਹੜੀ ਬਦਸੂਰਤ ਜਿਹੀ ਔਰਤ ਹੈ ਤੇ ਸਾਨੂੰ ਗਲ ਦੇ ਨਾਲ ਲਾ ਰਹੀ ਹੈ। ਮੇਰੀ ਪਤਨੀ ਨੇ ਮੇਰੀ ਮਾਂ ਦੇ ਨਾਲ ਬੜੇ ਮਾੜੇ ਤੇ ਅਪਸ਼ਬਦ ਬੋਲੇ ਨੇ। ਮੇਰੀ ਮਾਂ ਜੋ ਕਿ ਆਪਣੀਆਂ ਬੁੱਢੀਆਂ ਨਿਗਾਹਾਂ ਦੇ ਨਾਲ ਮੈਨੂੰ ਤੱਕ ਰਹੀ ਸੀ ਕਿ ਮੇਰਾ ਪੁੱਤਰ ਕਿਤੇ ਦਿਖਾਈ ਨਹੀਂ ਦਿੰਦਾ, ਮੈਂ ਘਰ ਦੇ ਵਿੱਚ ਹੈ ਹੀ ਨਹੀਂ ਸੀ। ਇਸ ਤਰ੍ਹਾਂ ਮੇਰੀ ਮਾਂ ਨੇ ਦਰਵਾਜ਼ੇ ਤੇ ਹੀ ਮੇਰਾ ਇੰਤਜ਼ਾਰ ਕੀਤਾ। ਜਦੋਂ ਮੈਂ ਘਰ ਦੇ ਵਿੱਚ ਆਇਆ, ਆਉਂਦਿਆਂ ਸਾਰ ਆਪਣੀ ਮਾਂ ਨੂੰ ਮੈਂ ਆਪਣੇ ਦਰਵਾਜ਼ੇ ਦੇ ਕੋਲ ਵੇਖਿਆ ਤੇ ਮੈਨੂੰ ਗੁੱਸਾ ਚੜ੍ਹ ਗਿਆ। ਮੈਂ ਗੁੱਸੇ ਦੇ ਵਿੱਚ ਲਾਲ ਪੀਲਾ ਹੋ ਗਿਆ। ਮੈਂ ਆਖਿਆ, ਤੂੰ ਇੱਥੇ ਵੀ ਆ ਗਈ ਏਂ? ਮੈਂ ਕਿੰਨੀ ਵਾਰ ਆਖਿਆ ਤੂੰ ਮੇਰਾ ਪਿੱਛਾ ਨਾ ਕਰਿਆ ਕਰ, ਇਸੇ ਕਰਕੇ ਮੈਂ ਆਪਣਾ ਪਤਾ ਤੈਨੂੰ ਨਹੀਂ ਸੀ ਦਿੱਤਾ। ਤੂੰ ਫੇਰ ਵੀ ਮੇਰਾ ਖਹਿੜਾ ਨਹੀਂ ਛੱਡਦੀ। ਮੈਨੂੰ ਤੇਰੀ ਸ਼ਕਲ ਹੀ ਪਸੰਦ ਨਹੀਂ ਤੇ ਕਿਉਂ ਤੂੰ ਵਾਰ-ਵਾਰ ਆ ਜਾਂਦੀ? ਮੇਰੀ ਮਾਤਾ ਨੇ ਅੱਖਾਂ ਦੇ ਵਿੱਚ ਹੰਝੂ ਲਿਆਂਦੇ ਤੇ ਆਖਣ ਲੱਗੀ, ਪੁੱਤਰਾ, ਮੈਂ ਤੇ ਹਮੇਸ਼ਾ ਤੈਨੂੰ ਖੁਸ਼ ਵੇਖਣਾ ਚਾਹੁੰਦੀ ਹਾਂ। ਅੱਜ ਵੀ ਜਦੋਂ ਮੈਨੂੰ ਪਤਾ ਚੱਲਿਆ ਕਿ ਤੂੰ ਵਿਆਹ ਕਰਵਾ ਲਿਆ ਏ, ਤੇਰੇ ਬੱਚੇ ਹੋ ਗਏ ਨੇ, ਤੇ ਮੈਂ ਇੱਕ ਵਾਰ ਇਹਨਾਂ ਨੂੰ ਵੇਖਣਾ ਚਾਹੁੰਦੀ ਸੀ, ਸੋ ਮੈਂ ਵੇਖ ਲਿਆ। ਹੁਣ ਮੇਰਾ ਤੇਰੇ ਨਾਲ ਵਾਅਦਾ ਰਿਹਾ ਕਿ ਅੱਜ ਤੋਂ ਬਾਅਦ ਤੂੰ ਚਾਹਵੇਂ ਵੀ ਤਾਂ ਵੀ ਆਪਣੀ ਸ਼ਕਲ ਤੈਨੂੰ ਨਹੀਂ ਵਿਖਾਏਂਗੀ ਮੇਰਿਆ ਪੁੱਤਰਾ। ਜਿੱਥੇ ਤੂੰ ਵੱਸਦਾ ਹੈ ਸੁਖੀ ਵੱਸਦਾ ਰਹੋ, ਬਸ ਇਹੋ ਵੇਖਣ ਵਾਸਤੇ ਮੈਂ ਆਈ ਸੀ। ਇੰਨੀ ਗੱਲ ਕਹਿ ਕੇ ਮੇਰੀ ਮਾਂ ਮੇਰੇ ਘਰੋਂ ਚਲੀ ਗਈ ਹੈ ਤੇ ਮੈਂ ਸ਼ੁਕਰ ਕੀਤਾ ਕਿ ਚਲੀ ਗਈ, ਕਿਤੇ ਇੱਥੇ ਰਹਿਣ ਨਾ ਲੱਗ ਪਵੇ। ਸੋ ਉਹ ਲਿਖਦਾ ਹੈ ਅੱਗੇ, ਕੁਝ ਸਮਾਂ ਹੋਰ ਬੀਤਿਆ। ਮੈਂ ਸੋਚਿਆ ਕਿ ਮੇਰੀ ਮਾਂ ਦੇ ਕੋਲ ਜੋ ਪਿੰਡ ਦੇ ਵਿੱਚ ਜ਼ਮੀਨ ਹੈ, ਜੋ ਪਿੰਡ ਦੇ ਵਿੱਚ ਘਰ ਹੈ, ਉਹ ਇਕੱਲੀ ਮੇਰੇ ਮਾਂ ਦੇ ਕਿਸ ਕੰਮ, ਤੇ ਮੈਂ ਹੋਵੇ ਨਾ ਤੇ ਆਪਣੀ ਜ਼ਮੀਨ ਤੇ ਉਹ ਘਰ ਵੇਚ ਕੇ ਉਸ ਦੇ ਪੈਸੇ ਕਮਾ ਕੇ ਲੈ ਆਵਾਂ ਤੇ ਆਪਣੇ ਕਿਸੇ ਕੰਮ ਦੇ ਵਿੱਚ ਲਾਵਾਂ। ਸੋ ਬੜਾ ਸਮਾਂ ਬੀਤਣ ਤੋਂ ਬਾਅਦ ਮੈਂ ਆਪਣੇ ਪਿੰਡ ਦੇ ਵਿੱਚ ਆਇਆ। ਉਹ ਲਿਖਦਾ ਹੈ ਕਿ ਮੈਂ ਪਿੰਡ ਆਪਣੀ ਸਿਰਫ ਜ਼ਮੀਨ ਤੇ ਘਰ ਵੇਚਣ ਵਾਸਤੇ ਆਇਆ ਸਾਂ, ਮੈਂ ਆਪਣੀ ਮਾਂ ਨੂੰ ਮਿਲਣ ਵਾਸਤੇ ਨਹੀਂ ਸੀ ਆਇਆ, ਨਾ ਹੀ ਮੇਰੀ ਮਾਂ ਵਾਸਤੇ ਮੇਰੇ ਦਿਲ ਦੇ ਵਿੱਚ ਕੋਈ ਪਿਆਰ ਸੀ। ਜਦੋਂ ਮੈਂ ਘਰ ਦੇ ਵਿੱਚ ਆਇਆ ਤਾਂ ਮੈਂ ਵੇਖਿਆ ਕਿ ਮੇਰੇ ਘਰ ਨੂੰ ਤਾਲਾ ਲੱਗਾ ਹੋਇਆ ਹੈ, ਜੋ ਕਿ ਇਸ ਤਰ੍ਹਾਂ ਲੱਗਦਾ ਸੀ ਕਿ ਕਈ ਸਾਲਾਂ ਤੋਂ ਬੰਦ ਹੋਵੇ। ਤਾਂ ਲਾਗੋਂ ਗਵਾਂਢ ਤੋਂ ਮੈਂ ਪੁੱਛਿਆ ਕਿ ਇਸ ਘਰ ਨੂੰ ਤਾਲਾ ਲੱਗਾ ਹੈ, ਜੋ ਇੱਥੇ ਮੇਰੀ ਮਾਂ ਬਜ਼ੁਰਗ ਰਹਿੰਦੀ ਸੀ, ਉਹ ਹੁਣ ਕਿੱਥੇ ਰਹਿੰਦੀ, ਕਿੱਥੇ ਗਈ ਹੈ? ਤਾਂ ਲਾਗੋਂ ਇੱਕ ਗਵਾਂਢੀ ਨੇ ਆਖਿਆ, ਤੂੰ ਕੌਣ ਹੈ? ਤਾਂ ਮੈਂ ਦੱਸਿਆ, ਮੈਂ ਉਸ ਦਾ ਪੁੱਤਰ ਹਾਂ। ਉਸ ਵੇਲੇ ਉਸ ਗਵਾਂਢੀ ਨੇ ਆਖਿਆ ਕਿ ਮੇਰੇ ਨਾਲ ਘਰ ਚੱਲ। ਮੈਂ ਉਸ ਦੇ ਘਰ ਗਿਆ। ਆਖਣ ਲੱਗਾ, ਪੁੱਤਰਾ, ਤੇਰੀ ਮਾਂ ਹੁਣ ਤੈਨੂੰ ਮਿਲਣੀ ਨਹੀਂ, ਪਰ ਉਹ ਤੇਰੇ ਵਾਸਤੇ ਇੱਕ ਸੁਨੇਹਾ ਤੇ ਆ ਜ਼ਮੀਨ ਦੇ ਕਾਗਜ਼ ਤੇ ਘਰ ਦੇ ਕਾਗਜ਼ ਛੱਡ ਕੇ ਗਈ ਹੈ। ਉਹ ਆਖਣ ਲੱਗਾ, ਜਦੋਂ ਮੈਂ ਆਪਣੇ ਘਰ ਦੇ ਕਾਗਜ਼ ਵੇਖੇ, ਮੇਰੀ ਮਾਂ ਨੇ ਘਰ ਮੇਰੇ ਨਾਂ ਕਰ ਦਿੱਤਾ ਸੀ। ਜਿੰਨੀ ਪਿੰਡ ਦੇ ਵਿੱਚ ਜ਼ਮੀਨ ਸੀ ਸਾਡੀ, ਉਹ ਮੇਰੇ ਨਾਂ ਕਰ ਦਿੱਤੀ ਸੀ। ਪਰ ਅੱਜ ਜਦੋਂ ਉਹ ਮੈਂ ਚਿੱਠੀ ਪੜ੍ਹੀ ਹੈ, ਮੈਨੂੰ ਧਰਤੀ ਤੇ ਖਲੋਣ ਵਾਸਤੇ ਜਗ੍ਹਾ ਨਹੀਂ ਮਿਲ ਰਹੀ। ਮੈਂ ਰੋ ਰਿਹਾ। ਹੁਣ ਮੈਂ ਚਾਹੁੰਦਾ ਹਾਂ ਕਿ ਮੇਰੀ ਮਾਂ ਮੇਰੇ ਕੋਲ ਹੋਵੇ, ਮੈਂ ਉਹਦੇ ਮੋਢੇ ਤੇ ਸਿਰ ਰੱਖਾਂ, ਪਰ ਉਹ ਸਮਾਂ ਬੀਤ ਚੁੱਕਾ ਹੈ। ਉਹ ਲਿਖਦਾ ਹੈ ਕਿ ਮੇਰੀ ਮਾਂ ਨੇ ਚਿੱਠੀ ਦੇ ਵਿੱਚ ਲਿਖਿਆ ਕਿ ਪੁੱਤਰਾ, ਮੈਂ ਅੱਜ ਤੱਕ ਤੇਰੇ ਤੋਂ ਇਹ ਗੱਲ ਲੁਕੋ ਕੇ ਰੱਖੀ ਹੈ, ਪਰ ਮੈਂ ਚਾਹੁੰਦੀ ਹਾਂ ਤੈਨੂੰ ਪਤਾ ਲੱਗੇ ਕਿ ਮੈਂ ਇੰਨੀ ਬਦਸੂਰਤ ਕਿਉਂ ਹਾਂ, ਮੇਰੀ ਇੱਕ ਅੱਖ ਕਾਣੀ ਕਿਉਂ ਹੈ।
ਮੈਂ ਚਾਹੁੰਦੀ ਸਾਂ ਕਿ ਤੂੰ ਦਿਲੋਂ ਪਿਆਰ ਕਰੇਂ ਮੇਰੇ ਨਾਲ, ਕਿਸੇ ਅਹਿਸਾਨ ਦੇ ਕਰਕੇ ਨਹੀਂ। ਪੁੱਤਰਾ, ਤੂੰ ਛੋਟਾ ਸਾਂ, ਅਜੇ ਤੈਨੂੰ ਤੁਰਨਾ ਵੀ ਨਹੀਂ ਸੀ ਆਉਂਦਾ। ਰਿੜ੍ਹਦੇ ਰਿੜ੍ਹਦੇ ਦੀ ਤੇਰੀ ਅੱਖ ਦੇ ਵਿੱਚ ਇੱਕ ਨੁਕੀਲਾ ਤੀਲਾ ਵੱਜਾ, ਜਿਹਦੇ ਨਾਲ ਤੇਰੀ ਇੱਕ ਅੱਖ ਖਰਾਬ ਹੋ ਗਈ। ਡਾਕਟਰ ਦੇ ਕੋਲ ਤੈਨੂੰ ਲੈ ਕੇ ਗਏ ਤਾਂ ਡਾਕਟਰ ਨੇ ਆਖਿਆ ਕਿ ਇਹ ਸਾਰੀ ਉਮਰ ਵਾਸਤੇ ਅੱਖ ਜੋ ਹੈ ਖਰਾਬ ਹੋਣ ਕਰਕੇ ਇੱਕ ਅੱਖ ਤੋਂ ਕਾਣਾ ਰਹੇਗਾ, ਜਾਂ ਫਿਰ ਇਸ ਦੀ ਇਸ ਅੱਖ ਦੇ ਬਦਲੇ ਕੋਈ ਦੂਸਰੀ ਅੱਖ ਦਾ ਪ੍ਰਬੰਧ ਹੋ ਜਾਵੇ, ਫਿਰ ਇਸ ਦੀ ਨਿਗਾਹ ਠੀਕ ਹੋ ਸਕਦੀ ਹੈ। ਤਾਂ ਪੁੱਤਰਾ, ਉਸ ਵੇਲੇ ਮੈਂ ਇਹ ਗੱਲ ਸੋਚ ਕੇ ਕਿ ਮੇਰਾ ਪੁੱਤਰ ਦੁਨੀਆ ਤੇ ਸੋਹਣਾ ਲੱਗੇ, ਉਸ ਨੂੰ ਕੋਈ ਕਾਣਾ ਨਾ ਆਖੇ, ਮੈਂ ਆਪਣੀ ਅੱਖ ਕਢਾ ਕੇ ਤੈਨੂੰ ਪਾ ਦਿੱਤੀ ਕਿ ਮੇਰਾ ਪੁੱਤ ਸੋਹਣਾ ਲੱਗਣਾ ਚਾਹੀਦਾ ਹੈ। ਇਸ ਤਰ੍ਹਾਂ ਮੇਰੀ ਇੱਕ ਅੱਖ ਤੈਨੂੰ ਪਾ ਦਿੱਤੀ ਕਿ ਮੇਰੇ ਪੁੱਤ ਨੇ ਸੰਸਾਰ ਵੇਖਣਾ ਹੈ ਤੇ ਮੈਂ ਉਸ ਦੀਆਂ ਅੱਖਾਂ ਦੇ ਨਾਲ ਹੀ ਸੰਸਾਰ ਵੇਖ ਲਵਾਂਗੀ। ਸੋ ਮੈਨੂੰ ਇਹ ਵੀ ਪਤਾ ਹੈ ਕਿ ਕਦੇ ਨਾ ਕਦੇ ਤੂੰ ਪਿੰਡ ਜ਼ਰੂਰ ਆਵੇਂਗਾ, ਪਰ ਮੈਂ ਤੇਰੇ ਨਾਲ ਗੱਲ ਕੀਤੀ ਸੀ ਕਿ ਹੁਣ ਤੋਂ ਬਾਅਦ ਮੈਂ ਤੈਨੂੰ ਆਪਣੀ ਸ਼ਕਲ ਨਹੀਂ ਵਿਖਾਵਾਂਗੀ, ਤੂੰ ਖੁਸ਼ ਰਹਿ। ਪਤਾ ਨਹੀਂ ਮੈਂ ਉਦੋਂ ਤੋਂ ਬਾਅਦ ਇੱਥੇ ਹੋਵਾਂ ਜਾਂ ਨਾ ਹੋਵਾਂ। ਪੁੱਤਰਾ, ਮੈਂ ਜ਼ਮੀਨ ਤੇ ਘਰ ਤੇਰੇ ਨਾਮ ਕਰ ਦਿੱਤਾ ਹੈ, ਆਪਣੀ ਜ਼ਿੰਦਗੀ ਹੱਸ ਖੇਡ ਕੇ ਬਿਤਾ। ਉਹ ਲਿਖਦਾ ਹੈ ਕਿ ਉਹ ਚਿੱਠੀ ਪੜ੍ਹਦਿਆਂ ਮੇਰਾ ਰੋਣ ਜੋ ਹੈ ਉਹ ਬੰਦ ਨਹੀਂ ਹੋ ਰਿਹਾ। ਮੈਂ ਬੜਾ ਪਛਤਾ ਰਿਹਾ ਕਿ ਮੇਰੀ ਮਾਂ ਨੇ ਮੈਨੂੰ ਸੋਹਣਾ ਬਣਾਉਣ ਵਾਸਤੇ ਆਪਣੀ ਸ਼ਕਲ ਬਦਸੂਰਤ ਬਣਾ ਲਈ ਹੈ। ਸੋ ਇਹ ਹੈ ਉਸ ਲੇਖਕ ਦੀ ਤੇ ਉਸ ਦੀ ਮਾਂ ਦੀ ਕਹਾਣੀ। ਇਸ ਤਰ੍ਹਾਂ ਦਾ ਜੀਵਨ ਹੁੰਦਾ ਹੈ ਮਾਂ ਦਾ ਕਿ ਆਪਣੇ ਆਪ ਨੂੰ ਤੇ ਬਦਸੂਰਤ ਬਣਾ ਲੈਂਦੀ ਹੈ, ਪਰ ਆਪਣੇ ਬੱਚੇ ਨੂੰ ਉਹ ਬਦਸੂਰਤ ਨਹੀਂ ਵੇਖ ਸਕਦੀ। ਸੋ ਜੇ ਕਹਾਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰੋ ਅਤੇ ਸਾਡਾ YouTube channel Bhai Manjit Singh ji Sadhpur ਵਾਲੇ ਜ਼ਰੂਰ ਸਬਸਕ੍ਰਾਈਬ ਕਰੋ। ਸਮਾਪਤੀ ਹੈ। ਸਤਿ ਸ੍ਰੀ ਅਕਾਲ ਜੀ।